ਇਹਨੇ ਤਾਂ ਪਤਾ ਨਹੀਂ ਆਪਣੀ ਮਾਂ ਨੂੰ ਦੱਸਿਆ ਕਿ ਨਹੀਂ ਦੱਸਿਆ, ਪਰ ਮੇਰਾ ਇਰਾਦਾ ਮੈਂ ਹੀ ਫੋਨ ਕਰ ਲਾਂ। ਨੰਬਰ ਤੇ ਇਹਦੇ ਫੋਨ ਦੇ ਵਿੱਚ ਮੈਂ ਕੱਢ ਹੀ ਲਿਆ ਸੀ। ਲਾਉਣੀ ਆ ਹੁਣ ਫੋਨ ਮੈਂ ਉਹਨੂੰ, ਸਾਰੀਆਂ ਕਰਤੂਤਾਂ ਇਹਦੀਆਂ ਦੱਸਾਂ। ਤੇਰੀ ਮਾਂ ਨੂੰ ਫੋਨ ਕਰਤਾ ਵਾ, ਇੱਕ ਦੋ ਦਿਨ ਤੱਕ ਉਹਨੇ ਆਉਣਾ ਵਾ। ਮੈਂ ਤੈਨੂੰ ਕਿਹਾ ਸੀ ਨਾ ਵੀ ਮੈਨੂੰ ਮਜਬੂਰ ਨਾ ਕਰੀਂ, ਵੀ ਮਾਂ ਹੀ ਫੋਨ ਕਰੇ।
ਮੰਮੀ, ਮੈਂ ਤਾਂ ਫੋਨ ਕਰਨ ਲੱਗੀ ਸੀ, ਕੀਤਾ ਸੀ ਤੇ ਉਹ ਗੱਲ ਨਹੀਂ ਕੀਤੀ। ਮੰਮੀ ਦੱਸ, ਤੁਸੀਂ ਫੋਨ ਕਰਤਾ, ਮੈਂ ਆਪੇ ਕਰ ਦੇਣਾ ਸੀ ਫੋਨ।
ਹਾਂ, ਚਲਾਕੀਆਂ ਜਿਹੀਆਂ ਕਿ ਹੋਰ ਨਾ ਮਾਰੀਂ।
ਕਿੰਨਾ ਕਿੰਨਾ ਘਾਹ ਚੜ੍ਹਿਆ ਏ, ਇੱਥੋਂ ਸਾਫ਼ ਕਰਦੀ ਆ। ਘਾਹ ਮੈਂ ਕਦੀ ਸਾਫ਼ ਕੀਤਾ ਹੀ ਨਹੀਂ ਸੀ। ਮੰਮੀ ਮੇਰੀ ਤੇ ਮੈਨੂੰ ਬਥੇਰਾ ਕਹਿੰਦੀ ਸੀ ਕਿ ਨਾ ਪਿੰਡ 'ਚ ਵਿਆਹ ਕਰਾ, ਮੈਂ ਹੀ ਨਹੀਂ ਮੰਨਦੀ। ਚੱਲ ਕੋਈ ਨਹੀਂ। ਕੀ ਕਰਨ ਡਏ ਹੋ?
ਅਮਰੂਦ ਲੱਭਾ ਇੱਕ ਪੱਕਾ, ਉਹ ਖਾਣਾ।
ਤੁਸੀਂ ਨਾ ਇੱਥੇ ਅਮਰੂਦ ਖਾਈ ਜਾਓ, ਉੱਧਰ ਮੰਮੀ ਨੇ ਕਰਤਾ ਹੈ ਫੋਨ।
ਕਰਤਾ ਵਾ?
ਹੋਰ ਕੀ। ਹਾਏ ਹਾਏ, ਕਿੰਨੀ ਧੁੱਪ ਚੜ੍ਹੀ ਐ, ਧੁੱਪੇ ਤੇ ਮੈਨੂੰ ਕੰਮ ਕਰਨਾ ਪੈਣ ਡਿਆ। ਦੇਖ ਘਾਹ ਕਿੰਨਾ ਕਿੰਨਾ ਚੜ੍ਹਿਆ ਗਮਲਿਆਂ 'ਚ, ਲੱਗਦਾ ਗਮਲੇ ਨੀ ਕਦੀ ਸਾਫ਼ ਕੀਤੇ। ਉਦਾਂ ਨਾ ਮੈਂ ਸੋਚਦੀ ਆਂ ਕਿ ਸ਼ਹਿਰ 'ਚ ਤੇ ਮੈਂ ਬੜੀ ਚੰਗੀ ਭਲੀ ਸੀ, ਸ਼ਹਿਰ 'ਚ ਮੈਨੂੰ ਕੰਮ ਪਿਆ ਹੀ ਨਹੀਂ ਕਦੀ, ਕੀਤਾ ਹੀ ਨਹੀਂ, ਪੈਣਾ ਵੀ ਕੀ ਸੀ। ਆ ਪਿੰਡ 'ਚ ਵਿਆਹ ਕਰਾ ਕੇ ਨਾ ਮੈਂ ਤੇ ਆਪਣੇ ਗਲ ਨਾ ਫਾਹਾ ਹੀ ਪਾ ਲਿਆ। ਕਦੀ ਕੋਈ ਕੰਮ ਕਰ, ਕਦੀ ਕੋਈ ਕੰਮ ਕਰ, ਕਦੀ ਡੰਗਰਾਂ ਦਾ। ਏਦਾਂ ਦੇ ਕੰਮ ਨਾ ਸ਼ਹਿਰਾਂ 'ਚ ਨਹੀਂ ਹੈਗੇ, ਤਾਂ ਹੀ ਲੋਕੀ ਨਾ ਵੱਧ ਤੋਂ ਵੱਧ ਸ਼ਹਿਰਾਂ 'ਚ ਰਹਿਣਾ ਜ਼ਿਆਦਾ ਪਸੰਦ ਕਰਦੇ ਆ। ਕਈਆਂ ਨੇ ਤੇ ਕੋਠੀਆਂ ਵੀ ਸ਼ਹਿਰਾਂ 'ਚ ਹੀ ਬਣਾਈਆਂ। ਦੇਖਾਂ ਕਿੰਨਾ ਕਿੰਨਾ ਘਾਹ ਚੜ੍ਹਿਆ ਏ, ਇੱਥੋਂ ਸਾਫ਼ ਕਰਦੀ ਆਂ। ਘਾਹ ਮੈਂ ਕਦੀ ਸਾਫ਼ ਕੀਤਾ ਹੀ ਨਹੀਂ ਸੀ। ਮੰਮੀ ਮੇਰੀ ਤੇ ਮੈਨੂੰ ਬਥੇਰਾ ਕਹਿੰਦੀ ਸੀ ਕਿ ਨਾ ਪਿੰਡ 'ਚ ਵਿਆਹ ਕਰਾ, ਮੈਂ ਹੀ ਨਹੀਂ ਮੰਨਦੀ। ਚੱਲ ਕੋਈ ਨਹੀਂ। ਉੱਤੋਂ ਨਾ ਮੈਂ ਨਾ ਇੱਕ ਗਲਤੀ ਕਰਤੀ ਨਾ ਜਿਹੜੀ, ਉਹਦੇ ਕਰਕੇ ਮੈਨੂੰ ਕੰਮ ਕਰਨਾ ਪੈ ਰਿਹਾ। ਮੰਮੀ ਹੁਣ ਮੇਰੇ ਨਾ ਦੁਆਲੇ ਹੋ ਜਾਂਦੇ ਆ ਕਿ ਤੂੰ ਆਹ ਨਹੀਂ ਕਰਦੀ, ਆਹ ਨਹੀਂ ਕਰਦੀ। ਤਾਂ ਹੀ ਮੈਂ ਸਵੇਰੇ ਉੱਠ ਕੇ ਮੈਂ ਕਿਹਾ ਚੱਲ ਨਾ ਝਾੜੂ ਮਾਰ ਦਿੰਨੀ ਆ ਤੇ ਝਾੜੂ ਮਾਰ ਕੇ ਤੇ ਫਿਰ ਰੋਟੀ ਪਾਣੀ ਦਾ ਕਰ ਲਾਂਗੀ। ਬਹੁਤ ਖਲਾਰਾ ਪਿਆ, ਇੰਨਾ ਕੁ ਮੇਰੇ ਕੋਲ ਹੋਇਆ ਏ। ਨਾਲੇ ਨਾ ਆ ਬੂਟਿਆਂ ਦੀ ਕਟਿੰਗ ਹੋਣ ਵਾਲੀ ਹੋਈ ਆ। Lakhbir ਨੂੰ ਕਹੂੰਗੀ ਮੇਰੇ ਨਾਲ ਨਾ ਥੋੜਾ ਜਿਹਾ ਨਾਲ ਕਰਵਾ ਦਿਓ ਹੈਲਪ, ਏਦਾਂ ਮੈਂ ਕਿੱਦਾਂ ਲੱਗੀ ਰਹੂੰਗੀ। ਝਾੜੂ ਵੀ ਮੈਂ ਇਹ ਮਾਰ ਲਿਆਈ ਆ, ਮੈਨੂੰ ਲੱਗਦਾ ਇੱਥੇ ਝਾੜੂ ਦੂਜਾ ਫਿਰਨਾ ਏ। ਚੱਲ ਕੋਈ ਨੀ, ਮਾਰ ਦਿੰਨੀ ਆ ਹੁਣ, ਜਿੱਦਾਂ ਵੀ ਹੁੰਦਾ। ਬਾਅਦ ਚ ਰੋਟੀ ਦਾ ਟਾਈਮ ਹੋ ਜਾਣਾ ਏ। ਹਜੇ ਮੰਮੀ ਹੁਣੀ ਉੱਠੇ ਨਹੀਂ ਹੈਗੇ। ਜੇ ਮੰਮੀ ਉੱਠ ਗਏ ਤੇ ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਕਰਨ ਦੀ ਆ। ਲੈ, ਝਾੜੂ ਤਾਂ ਥੋੜਾ ਰਹਿ ਗਿਆ। ਮਨਾ ਚੌਂਕੇ ਤੇ ਨਾ ਟਾਈਮ ਆਉਣ ਵਾਲਾ, ਕਿਤੇ ਮੈਨੂੰ ਨਾ ਮੰਮੀ ਹੁਣ ਇਹ ਨਾ ਕਹਿ ਦੇਣ ਕਿ ਚੌਂਕੇ 'ਚ ਕੰਮ ਕਰ। ਸ਼ਹਿਰ 'ਚ ਤੇ ਚੌਂਕਾ ਹੁੰਦਾ ਨਹੀਂ ਆ। ਅੱਗੇ ਮੈਂ ਗੈਸ ਤੇ ਮਸਾਂ ਕੰਮ ਕਰਨ ਦੀ ਆ, ਚੌਂਕੇ ਤੇ ਮੈਂ ਕਿੱਦਾਂ ਕੰਮ ਕਰੂੰਗੀ? ਪਰ ਮੰਮੀ ਦਾ ਜਿਹੋ ਜਿਹਾ ਸੁਭਾਅ ਹੈ ਨਾ, ਮੈਨੂੰ ਲੱਗਦਾ ਮੰਮੀ ਨੇ ਸਿਆਲ 'ਚ ਇਹੀ ਕਹਿਣਾ ਕਿ ਕੰਮ ਹੀ ਚੌਂਕੇ 'ਚ ਕਰ। ਪਰ ਨਾ ਮੈਂ ਸ਼ਹਿਰ 'ਚ ਕਦੀ ਚੌਂਕਾ ਵੇਖਿਆ ਹੀ ਨਹੀਂ ਆ। ਕੋਈ ਨਹੀਂ, ਹਜੇ ਕਿਹੜਾ ਮੰਮੀ ਨੇ ਕੋਈ ਗੱਲ ਕੀਤੀ, ਜਦੋਂ ਕਰਨਗੇ ਉਦੋਂ ਦੇਖ ਲਾਂਗੇ।
ਹਾਏ ਹਾਏ, ਥੱਕ ਗਈ ਆ। ਇਹਨਾਂ ਦਾ ਵਿਹੜਾ ਹੀ ਬੜਾ ਵੱਡਾ ਏ। ਦੱਸ, ਐਡਾ ਵੱਡਾ ਵਿਹੜਾ ਕੋਈ ਰੱਖਦਾ ਏ? ਏਦਾਂ ਕਰਦੀ ਆ, ਪਾਣੀ ਪੀ ਕੇ ਆਨੀ ਆ, ਪਿਆਸ ਬੜੀ ਲੱਗੀ ਆ, ਤੇ ਫੇਰ ਬਾਅਦ ਚੋਂ ਕਰ ਲਾਂਗੀ ਬਾਕੀ। ਤੇ ਥੱਕ ਗਿਆ, ਗਰਮੀ ਵੀ ਬੜੀ ਆ ਤੇ ਪਿਆਸ ਵੀ ਲੱਗ ਗਈ ਆ ਹਜੇ ਤੇ ਆ।
ਏਦਾਂ ਕਰਦੀ ਆ, ਇਹਨੇ ਤਾਂ ਪਤਾ ਨਹੀਂ ਆਪਣੀ ਮਾਂ ਨੂੰ ਦੱਸਿਆ ਕਿ ਨਹੀਂ ਦੱਸਿਆ, ਪਰ ਮੇਰਾ ਇਰਾਦਾ ਮੈਂ ਹੀ ਫੋਨ ਕਰਨਾ। ਨੰਬਰ ਤੇ ਇਹਦੇ ਫੋਨ ਦੇ ਵਿੱਚ ਮੈਂ ਕੱਢ ਹੀ ਲਿਆ ਸੀ। ਲਾਉਣੀ ਆ ਹੁਣ ਫੋਨ ਮੈਂ ਉਹਨੂੰ, ਸਾਰੀਆਂ ਕਰਤੂਤਾਂ ਇਹਦੀਆਂ ਦੱਸਾਂ, ਫੇਰ ਹੀ ਪਤਾ ਲੱਗੂ ਉਹਨੂੰ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਕੁਛ ਨਹੀਂ, ਕੰਮ ਕੁਮ ਕਰਕੇ ਹਟੀ ਸੀ, ਕਰਨਾ ਕੁਰਨਾ ਕੀ। ਹੋਰ ਸੁਣਾਓ, ਸਿਹਤਾਂ ਠੀਕ ਜੇ? ਭੈਣ ਜੀ, ਕਿੰਨਾ ਹੀ ਚਿਰ ਹੋ ਗਿਆ, ਤੁਸੀਂ ਕਦੇ ਚੱਕਰ ਮਾਰਿਆ ਹੀ ਨਹੀਂ। ਹਾਏ ਹਾਏ, ਧੀਆਂ ਦਾ ਹਾਲ ਚਾਲ ਤੇ ਆਣ ਕੇ ਪੁੱਛਣਾ ਚਾਹੀਦਾ ਹੀ ਆ ਨਾ। ਚਲੋ ਮੈਂ ਮੰਨਦੀ ਆ ਘਰਾਂ ਵਿੱਚ ਕੰਮ ਵੀ ਬਥੇਰੇ ਹੁੰਦੇ ਆ, ਪਰ ਧੀਆਂ ਪੁੱਤਾਂ ਵਾਸਤੇ ਟਾਈਮ ਕੱਢਣਾ ਚਾਹੀਦਾ ਵਾ। ਭਲਾ ਦੀਪ ਨੇ ਤੁਹਾਨੂੰ ਫੋਨ ਕੀਤਾ, ਕੋਈ ਗੱਲ ਦੱਸੀ ਆ? ਅੱਛਾ, ਨਹੀਂ ਫੋਨ ਕੀਤਾ। ਤੇ ਮੇਰੀ ਸੁਣੋ ਗੱਲ, ਮੈਨੂੰ ਤੁਹਾਡੇ ਨਾਲ ਕੰਮ ਆ, ਤੁਸੀਂ ਆਣ ਕੇ ਨਾ ਤੇ ਮੇਰੀ ਗੱਲ ਸੁਣ ਜਾਓ। ਮੈਨੂੰ ਨਹੀਂ ਪਤਾ ਵੀ ਕਿੱਦਾਂ ਟਾਈਮ ਕੱਢ ਕੇ ਤੁਸੀਂ ਆਉਣਾ ਵਾ। ਨਹੀਂ ਨਹੀਂ ਭੈਣ ਜੀ, ਮੈਂ ਫੋਨ ਤੇ ਨਹੀਂ ਕੁਝ ਵੀ ਦੱਸਣਾ, ਇੱਥੇ ਆਓਗੇ ਨਾ, ਸਾਹਮਣੇ ਬਿਠਾ ਕੇ ਸਾਰੀ ਗੱਲ ਕਰੂੰਗੀ। ਭੈਣ ਜੀ, ਇੱਕ ਗਲਤੀ, ਉਹ ਤੇ ਗਲਤੀ ਤੇ ਗਲਤੀ ਕਰਨ ਡਈ ਆ। ਕੀ ਦੱਸਾਂ ਤੁਹਾਨੂੰ ਮੈਂ? ਉਹ ਭੈਣ ਜੀ, ਜਿਹੜੀ ਮਾਫ ਕਰਨ ਵਾਲੀ ਹੁੰਦੀ ਉਹ ਤੇ ਮੈਂ ਮਾਫ ਕਰ ਦਿੰਨੀ ਆ। ਮੈਨੂੰ ਵੀ ਪਤਾ ਵਾ ਮੇਰੇ ਘਰ ਵੀ ਧੀ ਹੈਗੀ ਆ, ਪਰ ਜਦੋਂ ਸਿਰੋਂ ਪਾਣੀ ਵਾਜੇ ਨਾ, ਫਿਰ ਮਾਂ ਪਿਓ ਨੂੰ ਦੱਸਣ ਦਾ ਮੇਰਾ ਫਰਜ਼ ਬਣਦਾ ਵਾ ਵੀ ਤੁਹਾਡੀ ਧੀ ਆ ਕੰਮ ਕਰਨ ਡਈ ਆ। ਕਰ ਲੈਂਦੀ ਕੰਮ, ਕੰਮ ਤਾਂ ਸਾਰਾ ਉਹੀ ਕਰਦੀ ਆ। ਅਸੀਂ ਤਾਂ ਮਾਵਾਂ ਧੀਆਂ ਵਿਹਲੀਆਂ ਹੀ ਹੁੰਦੀਆਂ ਵਾ। ਭੈਣ ਜੀ, ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਤੁਸੀਂ ਆਓਗੇ ਨਾ ਫੇਰ ਸਾਰੀ ਗੱਲਬਾਤ ਕਰਾਂਗੇ। ਆਹੋ, ਚਲੋ ਠੀਕ ਆ, ਚੰਗਾ। ਚੱਲ ਹੈਗੇ ਆ, ਇਹਨੇ ਤਾਂ ਕੁਛ ਦੱਸਣਾ ਨਹੀਂ, ਗਲਤੀਆਂ ਤਾਂ ਸਾਰੀਆਂ ਇਹਦੇ ਵਿੱਚ ਵਾ। ਇਹ ਆਂਦੀ ਹੋਣੀ ਆ ਮੇਰੀ ਸੱਸ ਗਲਤ ਵਾ, ਮੇਰੀ ਨਨਾਣ ਗਲਤ ਵਾ ਤੇ ਤੂੰ ਠੀਕ ਵਾ। ਕਿਤੇ ਰੋਟੀ ਪਕਾਉਣੀ ਨਹੀਂ ਆਉਂਦੀ, ਆ ਜਾਦੂ ਟੂਣੇ ਕਰਨੇ ਪਤਾ ਨਹੀਂ ਕਿੱਥੋਂ ਸਿੱਖ ਛੱਡੇ ਆ। ਨਾਲੇ ਇਹਦੀ ਮਾਂ ਨੂੰ ਮੈਂ ਪੁੱਛੂੰਗੀ ਵੀ ਤੂੰ ਵੀ ਇਹੋ ਕੰਮ ਕਰਦੀ ਰਹੀ ਆ, ਟੱਬਰ 'ਚ ਰਹੀ ਆ, ਤੈਨੂੰ ਨਹੀਂ ਪਤਾ ਕਿੱਦਾਂ ਰਹੀਦਾ ਵਾ।
ਨੀ ਇੱਧਰ ਹੋ, ਮੇਰੀ ਗੱਲ ਸੁਣ, ਆਹ ਕੰਮ ਬਾਅਦ ਚ ਕਰੀਂ।
ਹਾਂਜੀ ਮੰਮੀ।
ਮੈਂ ਤੇਰੀ ਮਾਂ ਨੂੰ ਫੋਨ ਕਰਤਾ ਵਾ, ਇੱਕ ਦੋ ਦਿਨ ਤੱਕ ਉਹਨੇ ਆਉਣਾ ਵਾ। ਮੈਂ ਤੈਨੂੰ ਕਿਹਾ ਸੀ ਨਾ ਵੀ ਮੈਨੂੰ ਮਜਬੂਰ ਨਾ ਕਰੀਂ, ਵੀ ਮਾਂ ਹੀ ਫੋਨ ਕਰੇ।
ਮੰਮੀ, ਮੈਂ ਤਾਂ ਫੋਨ ਕਰਨ ਲੱਗੀ ਸੀ, ਕੀਤਾ ਸੀ ਤੇ ਉਹ ਗੱਲ ਨਹੀਂ ਕੀਤੀ ਮੰਮੀ। ਦੱਸ ਤੁਸੀਂ ਫੋਨ ਕਰਤਾ, ਮੈਂ ਆਪੇ ਕਰ ਦੇਣਾ ਸੀ ਫੋਨ।
ਹਾਂ, ਚਲਾਕੀਆਂ ਜਿਹੀਆਂ ਕਿਸੇ ਹੋਰ ਨਾ ਮਾਰੀਂ, ਚੰਗਾ? ਮੇਰੇ ਨਾਲ ਘੱਟ ਹੀ ਕਰਿਆ ਕਰ ਚਲਾਕੀਆਂ।
ਮੰਮੀ, ਚਲਾਕੀ ਨਹੀਂ ਕੀਤੀ, ਮੈਂ ਆਪ ਹੀ ਕਰ ਦੇਣਾ ਸੀ ਫੋਨ ਤੇ ਹੁਣ ਤੁਸੀਂ ਕਰਤਾ, ਹੁਣ ਮੰਮੀ ਨੂੰ ਟੈਨਸ਼ਨ ਪੈ ਗਈ ਹੋਣੀ।
ਕਦੋਂ ਕਰਨਾ ਸੀ? 4 ਮਹੀਨਿਆਂ ਬਾਅਦ? ਗੱਲ ਤੇ ਹੁਣ ਹੋਈ ਆ, ਤੇਰਾ ਫੋਨ ਕਰਨ ਦਾ ਹੁਣ ਫਰਜ਼ ਸੀ। ਚੱਲ ਕੋਈ ਗੱਲ ਨਹੀਂ, ਇੱਥੇ ਆਊਗੀ, ਤੈਨੂੰ ਸਾਹਮਣੇ ਬਿਠਾ ਕੇ ਸਾਰੀ ਗੱਲ ਕਰੂੰਗੀ।
ਮੰਮੀ ਤਾਂ ਅੱਗੇ ਦਵਾਈ ਖਾਂਦੇ ਆ, ਉਹਨਾਂ ਦਾ ਤਾਂ ਬੀਪੀ ਬੜਾ ਵੱਧਦਾ ਹੈ ਤੇ ਤੁਸੀਂ ਮੇਰੇ ਇਹ ਗੱਲ ਕਰਕੇ ਉਹ ਬਿਮਾਰ ਹੀ ਨਾ ਹੋ ਜਾਣ।
ਤੇ ਪਹਿਲਾਂ ਸੋਚਣਾ ਸੀ, ਪਹਿਲਾਂ ਕਿਉਂ ਨਾ ਸੋਚਿਆ? ਪਹਿਲਾਂ ਤੇ ਨਾ ਮੈਨੂੰ ਸ਼ਦੈਣ ਬਣਨੀ ਹਾਂ ਕਿ ਸੱਸ ਮੇਰੀ ਸ਼ਦੈਣ ਵਾ। ਨੀ ਨਿੱਕੀਆਂ ਨਿੱਕੀਆਂ ਦਾ ਨਿਆਣੇ ਏਡੇ ਵੱਡੇ ਕੀਤੇ, ਮੈਂ ਪਾਗਲ ਨੀ ਗੀ, ਤੁਰੇ ਜਾਂਦੇ ਨੂੰ ਵੇਖ ਲੈਨੀ ਆ ਵੀ ਕਿੱਧਰ ਨੂੰ ਜਾਣ ਡਿਆ ਤੇ ਕਿੱਧਰੋਂ ਆਉਣ ਡਿਆ ਵਾ। ਸੁਣੀ ਨਾ ਮੇਰੀ ਗੱਲ, ਜੇ ਚਾਰ ਨਾ ਹੁੰਦਾ ਤਾਂ ਹੋਰ ਕਿਸੇ ਨੂੰ ਚਾਰੀਂ।
ਠੀਕ ਆ ਮੰਮੀ, ਕੋਈ ਨਹੀਂ, ਆਉਣ ਦੋ ਮੰਮੀ ਨੇ ਆ ਜਾਣਾ ਹੁਣ।
ਆਹੋ, ਆ ਜਾਣਾ ਹੀ ਓ, ਤੇ ਸੱਚੀਆਂ ਗੱਲਾਂ ਮੈਂ ਸੁਣਾਉਣੀਆਂ ਈ ਸਾਰੀਆਂ ਦੇ ਸਾਹਮਣੇ।
ਮੰਮੀ, ਜ਼ਿਆਦਾ ਗੱਲ ਨਾ ਕਰਿਓ, ਤੁਹਾਨੂੰ ਦੱਸਿਆ ਉਹ ਠੀਕ ਨਹੀਂ ਰਹਿੰਦੇ ਹੈਗੇ। ਚਲੋ ਥੋੜਾ ਬਹੁਤਾ ਮੰਮੀ ਨੂੰ ਦੱਸ ਦਿਓ ਤੇ ਕੋਈ ਗੱਲ ਨਹੀਂ, ਪਰ ਜੇ ਤੁਸੀਂ ਸਾਰੀ ਗੱਲ ਮੰਮੀ ਨਾਲ ਕਰਤੀ ਨਾ ਤੇ ਮੰਮੀ ਬਿਮਾਰ ਹੀ ਨਾ ਹੋ ਜਾਣ। ਤੁਹਾਨੂੰ ਵੀ ਪਤਾ ਉੱਥੇ ਇਕੱਲੇ ਰਹਿੰਦੇ ਆ ਘਰ।
ਤੇ ਮੈਂ ਕੀ ਕਰਾਂ? ਜਿਹੜੀਆਂ ਸੱਚੀਆਂ ਵਾ ਨਾ, ਉਹ ਤੇ ਮੈਂ ਦੱਸਣੀਆਂ ਵਾ, ਉਹ ਤੇ ਮੇਰੇ ਕੋਲ ਪਰਦਾ ਨਹੀਂ ਪੈਣਾ। ਇਹ ਵੀ ਦੱਸੂ ਵੀ ਰੋਟੀ ਪਾਣੀ ਬਣਾਉਣਾ ਨਹੀਂ ਆਉਂਦਾ, ਤੇ ਇਹ ਵੀ ਦੱਸੂ ਵੀ ਮੈਂ ਸੁੱਤੀ ਹਾਂ ਤੇ ਆਹ ਕਾਰੇ ਕਰਨ ਡਈ ਸੀ, ਮੈਨੂੰ ਡਰ ਨਹੀਂ ਪਿਆ।
ਠੀਕ ਆ ਮੰਮੀ, ਕੋਈ ਨੀ। ਹਾਏ, ਇਹ ਤੇ ਗੱਲ ਹੀ ਬੜੀ ਹੋ ਗਈ, ਮੰਮੀ ਨੇ ਫੋਨ ਕਰਤਾ। ਮੈਂ ਸੋਚਿਆ ਸੀ ਮੈਂ ਦੋ ਤਿੰਨ ਦਿਨ ਅੱਧੇ ਹੀ ਨਾ ਗੱਲ ਲੁਕਾ ਲੂੰਗੀ, ਮੰਮੀ ਨੇ ਨਾ ਮੇਰੇ ਫੋਨ 'ਚੋਂ ਨੰਬਰ ਲਿਆ ਹੋਣਾ ਤੇ ਫੋਨ ਕਰਤਾ। ਉਹ ਮੰਮੀ ਹੁਣ ਨਾ ਟੈਨਸ਼ਨ 'ਚ ਹੋਣੇ ਆ ਕਿ ਪਤਾ ਨਹੀਂ ਇਹਦੀ ਸੱਸ ਦਾ ਫੋਨ ਆਇਆ ਤੇ ਕੀ ਗੱਲ ਹੋਈ ਆ। ਚੱਲ ਕੋਈ ਨੀ, ਹੁਣ ਤੇ ਗੱਲ ਵੱਧ ਗਈ ਮਤਲਬ, ਕੋਈ ਨੀ, ਆਉਣ ਦੇ ਮੰਮੀ, ਦੇਖਦੇ ਹੁਣ ਮੰਮੀ ਕਿਹੜੇ ਮੂੰਹੋਂ ਬੋਲਦੀ ਆ, ਮੰਮੀ ਮੇਰੇ ਵੀ ਉਹੋ ਜਿਹੇ ਆ। ਚੱਲ ਕੋਈ ਨੀ, ਦੇਖਦੇ ਹੁਣ ਕੀ ਬਣਦਾ।
ਤੋਰੀਆਂ ਵੇਖ ਲਾ, ਤੋੜਨ ਵਾਲੀਆਂ ਹੋਈਆਂ ਹੋਣੀਆਂ। ਨਿੱਕੀਆਂ ਅਜੇ ਮਾੜੀਆਂ ਮਾੜੀਆਂ। ਮੇਰੇ ਹਿਸਾਬ ਨਾਲ ਅਜੇ ਕੱਲ ਹੀ ਲਾਈਆਂ। ਤੋਰੀਆਂ ਤੇ ਮੈਂ ਆ ਗਿਆ ਤੋੜਨ। ਪਰ ਮਨਾ ਦੀਪ ਦਾ ਕੀ ਕਰਾਂ ਹੁਣ? ਇਹ ਵੀ ਕਹੀ ਜਾਂਦੀ ਆ, ਕਦੀ ਕੁਛ ਕਰਨਾ, ਕਦੀ ਕੁਛ ਕਰਨਾ, ਕਦੀ ਕਿਸੇ ਨਾਲ ਗੱਲ ਕਰੋ, ਕਦੀ ਕਿਸੇ ਨਾਲ ਗੱਲ ਕਰੋ। ਪੰਗਾ ਹੀ ਪਾ ਲਿਆ ਵੀ ਵਿਆਹ ਕਰਵਾ ਕੇ ਵੀ। ਜਿਹੜਾ ਬੰਦੇ ਨੇ ਆਪਣੀ ਮਰਜ਼ੀ ਨਾਲ ਕਰਾਇਆ ਹੁੰਦੇ ਨਾ, ਨਾ ਬੰਦਾ ਇੱਥੇ ਗੱਲ ਕਰਨ ਜੋਗਾ ਰਹਿੰਦਾ, ਨਾ ਇੱਥੇ। ਘਰਦਿਆਂ ਦੀ ਮਰਜ਼ੀ ਨਾਲ ਲਿਆਂਦੀ ਹੁੰਦੀ, ਬੰਦਾ ਕਹਿਣ ਵਾਲਾ ਤੇ ਬਣਦਾ ਕਿ ਤੁਸੀਂ ਲਿਆਏ ਜੇ, ਤੁਸੀਂ ਗੱਲ ਕਰੋ। ਆਹ ਲਿਆ ਕੇ ਤੇ ਮੈਂ ਫਾਹਾ ਹੀ ਪਾ ਲਿਆ ਗੱਲ। ਘਰਦਿਆਂ ਨਾਲ ਗੱਲ ਕਰਨ ਜਾਈਏ ਤੇ ਗਾੜੀਓਂ ਲੜਨ ਪੈਂਦੇ ਆ। ਆਪਣੀ ਮਰਜ਼ੀ ਦਾ ਕਰਾਇਆ ਹੋਇਆ, ਸਾਡੀ ਮਰਜ਼ੀ ਦਾ ਕਰਾਇਆ ਹੁੰਦਾ, ਫਿਰ ਵੀ ਅਸੀਂ ਕੋਈ ਗੱਲ ਕਰਦੇ।
ਕੋਈ ਹਾਲ ਨਹੀਂ ਹੁਣ। ਮੰਮੀ ਨੇ ਭਾਵੇਂ ਫੋਨ ਕਰ ਹੀ ਦਿੱਤਾ ਹੋਵੇ। ਚੱਲ ਆਊਗੀ ਮੰਮੀ ਨੇ ਇੱਕ ਵਾਰੀ, ਪਤਾ ਇਹਨੂੰ ਫੇਰ ਹੀ ਲੱਗਣਾ। ਉਦਾਂ ਨਹੀਂ ਇਹਨੇ ਹਟਣਾ। ਮੇਰੀ ਗੱਲ ਤੇ ਮੰਨਦੀ ਨਹੀਂ, ਮੈਂ ਗੱਲ ਕਰਾਂ ਤੇ ਗਾੜੀ ਉਲਟੇ ਮਤਲਬ ਕੱਢ ਲੈਂਦੀ। ਕਦੀ ਉਹਦੇ ਨਾਲ ਗੱਲ ਕਰੋ, ਕਦੀ ਉਹਦੇ ਨਾਲ ਗੱਲ ਕਰੋ। ਚੱਲ ਮੇਰੇ ਸੁਲੋਂ ਵੀ ਫਾਹ ਲੱਥੂ ਇੱਕ ਵਾਰੀ, ਵੀ ਮਾਂ ਨੂੰ ਵੀ ਪਤਾ ਹੋਊ ਕੀ ਕੰਮ ਕਰਦੀ ਹੈ। ਚੰਗਾ ਕੀਤਾ ਮੰਮੀ ਕਰੇ ਇੱਕ ਵਾਰੀ ਸਹੀ ਫੋਨ।
ਕੀ ਕਰਨ ਦੇ ਹੋ?
ਅਮਰੂਦ ਲੱਭਾ ਇੱਕ, ਪਕਾਓ ਖਾਣਾ।
ਤੁਸੀਂ ਨਾ ਇੱਥੇ ਅਮਰੂਦ ਖਾਈ ਜਾਓ, ਉਧਰ ਮੰਮੀ ਨੇ ਕਰਤਾ ਫੋਨ।
ਕਰਤਾ ਵਾ?
ਹੋਰ ਕੀ, ਮੰਮੀ ਨਾ ਜਿਹੜੀ ਗੱਲ ਨੂੰ ਫੜ ਲੈਣ ਨਾ, ਬਸ ਉਹ ਗੱਲ ਨੂੰ ਬਸ ਤੋਰੀ ਜਾਣ ਦੇ ਕਿ ਇਹ ਗੱਲ ਬਸ ਮੈਂ ਮਨਵਾ ਕੇ ਰਹਿਣਾ ਹੈ।
ਮੈਂ ਤੇਰੇ ਸਾਹਮਣੇ ਗਿਆ ਹਾਂ ਨਾ ਮਨਾਉਣ, ਮੇਰੀ ਵੀ ਨਹੀਂ ਗੱਲ ਮੰਨੀ ਉਹਨਾਂ ਨੇ।
ਤੁਹਾਡੀ ਗੱਲ ਸਹੀ ਹੈ, ਪਰ ਮੈਂ ਨਾ ਸੋਚਿਆ ਕਿ ਮੰਮੀ ਨਾ ਅੱਗੇ ਠੀਕ ਨਹੀਂ ਰਹਿੰਦੇ, ਬੀਪੀ ਤੇ ਉਹਨਾਂ ਦਾ ਅੱਗੇ ਵਧਿਆ ਰਹਿੰਦਾ, ਹੁਣ ਆਹ ਗੱਲਾਂ ਸੁਣ ਕੇ ਉਹ ਹੋਰ ਬਿਮਾਰ ਨਾ ਹੋ ਜਾਣ। ਪਰ ਮੰਮੀ ਨੂੰ ਨਾ ਕਮ ਸੇ ਕਮ ਸਮਝਣਾ ਚਾਹੀਦਾ ਹੈ, ਤੇ ਮੰਮੀ ਬਸ ਇੱਕ ਗੱਲ ਦੀ ਰੱਟ ਫੜ ਕੇ ਬੈਠੇ ਆ।
ਮੈਂ ਤੈਨੂੰ ਪਹਿਲੇ ਦਿਨ ਗੱਲ ਦੱਸੀ ਸੀ ਨਾ, ਜਿੱਦਣ ਇਹ ਗੱਲ ਹੋਈ ਸੀ, ਮੰਮੀ ਨੇ ਨੀ ਗੱਲ ਸੁਣੀ ਹੁਣ।
ਤੁਸੀਂ ਮੈਨੂੰ ਨਾ ਜੇ ਕਿਤੇ ਕੁਆਰੇ ਹੁੰਦੇ ਦੱਸਿਆ ਹੁੰਦਾ ਨਾ ਕਿ ਮੇਰੀ ਮੰਮੀ ਏਦਾਂ ਦੇ, ਮੈਂ ਨਹੀਂ ਹੁਣ ਵਿਆਹ ਕਰਾਉਣਾ, ਮੈਂ ਸੋਚ ਲੈਣਾ ਸੀ ਫਿਰ। ਮੈਂ ਨਾ ਇੱਥੇ ਆ ਕੇ ਨਾ ਫਸ ਗਈ ਆ।
ਅੱਛਾ, ਬੰਦੇ ਨੂੰ ਵੀ ਮਾਵਾਂ ਦਾ ਪਤਾ ਨਾ, ਜਦੋਂ ਘਰ ਵਾਲੀਆਂ ਹੁੰਦੀਆਂ ਨਾ ਫਿਰ ਪਤਾ ਲੱਗਦਾ ਕਿ ਸਾਥ ਦਿੰਦੀਆਂ ਕਿ ਨਹੀਂ ਦਿੰਦੀਆਂ।
ਉਹ ਗੱਲ ਨਹੀਂ ਹੈਗੀ। ਸੁਭਾਅ ਦਾ ਤੁਹਾਨੂੰ ਪਹਿਲੇ ਤੋਂ ਹੀ ਪਤਾ ਨਾ, ਸੁਭਾਅ ਦਾ ਤਾਂ ਪਤਾ ਹੁੰਦਾ ਨਾ ਬੰਦੇ ਨੂੰ।
ਉਹ ਯਾਰ ਪਤਾ ਹੁੰਦਾ, ਪਰ ਇੰਨਾ ਥੋੜੀ ਪਤਾ ਵੀ ਇਦਾਂ ਦੀ ਗੱਲਬਾਤ ਹੋਣੀ ਕੋਈ।
ਹੁਣ ਨਾ ਕੋਈ ਗੱਲ ਨਹੀਂ, ਹੁਣ ਮੰਮੀ ਨੇ ਜੋ ਕਰਨਾ ਕਰਤਾ ਹੈ।
ਪਹਿਲਾਂ ਸਾਰਾ ਕੁਝ ਠੀਕ ਕਹਿੰਦੇ ਸੀ।
ਮੇਰੀ ਸੁਣੋ ਗੱਲ, ਕੱਲ ਮੰਮੀ ਆਣਗੇ ਨਾ, ਤੁਸੀਂ ਮੇਰਾ ਸਾਥ ਦਿਓ। ਤੁਸੀਂ ਮੰਮੀ ਦੇ ਸਾਹਮਣੇ ਕਿਤੇ ਮੰਮੀ ਆਪਣੀ ਦਾ ਸਾਥ ਨਾ ਦੇ ਦਿਓ, ਫੇਰ ਮੰਮੀ ਨੇ ਮੈਨੂੰ ਹੋਰ ਬੋਲਣਾ ਹੈ। ਅੱਗੇ ਤੇ ਮੰਮੀ ਮੈਨੂੰ ਕਹਿੰਦੇ ਆ ਤੂੰ ਪਿੰਡ 'ਚ ਕਿਉਂ ਵਿਆਹ ਕਰਾਇਆ। ਫਿਰ
ਚੱਲ ਮੈਨੂੰ ਗੱਲ ਦੱਸ, ਤੂੰ ਤਾਂ ਕਹਿੰਦੀ ਵੀ ਸਾਥ ਨਾ ਦਿਓ, ਪਰ ਜਦੋਂ ਉਹਨਾਂ ਨੇ ਉਹ ਗੱਲ ਪੁੱਛੀ ਵੀ ਇਹ ਕੰਮ ਹੋਇਆ ਵਾ, ਤੇ ਉਦੋਂ ਮੈਂ ਕੀ ਕਹਿਣਾ ਵੀ ਨਹੀਂ ਹੋਇਆ?
ਉਹ ਕਹਿ ਦਿਓ ਕਿ ਕੋਈ ਨਾ ਮੰਮੀ ਜੀ, ਗਲਤੀਆਂ ਤੇ ਸਾਰਿਆਂ ਕੋਲ ਹੁੰਦੀਆਂ ਰਹਿੰਦੀਆਂ। ਜੇ ਤੁਸੀਂ ਨਾ ਮੇਰਾ ਸਾਥ ਨਾ ਨਾ ਦਿੱਤਾ ਤੇ ਮੰਮੀ ਨੇ ਮੈਨੂੰ ਨਾ ਬਹੁਤ ਝਿੜਕਣਾ। ਤੇ ਇਹ ਵੀ ਨਹੀਂ ਪਤਾ ਮੰਮੀ ਗੁੱਸੇ ਚ ਆਏ ਤੇ ਮੰਮੀ ਨੇ ਮੈਨੂੰ ਲੈ ਵੀ ਜਾਣਾ, ਕਹਿਣਾ ਚੱਲ ਇੱਥੋਂ।
ਲੈ ਦੱਸ, ਹੁਣ ਨਵਾਂ ਪੰਗਾ ਪਾ ਲਿਆ ਤੁਸੀਂ।
ਤੁਹਾਨੂੰ ਮੇਰੇ ਮੰਮੀ ਦੇ ਸੁਭਾਅ ਦਾ ਵੀ ਨਹੀਂ ਪਤਾ, ਤੁਹਾਡੀ ਮੰਮੀ ਦਾ ਤੇ ਜਿਹੜਾ ਸੁਭਾਅ ਹੈ ਨਾ, ਮੇਰੀ ਮੰਮੀ ਦਾ ਉਲਟਾ ਤੋਂ। ਉਹ ਬਹੁਤ ਜ਼ਿਆਦਾ ਮਤਲਬ ਕਿ ਗੱਲ ਸੁਣਨ ਵਾਲਿਆਂ ਚ ਨਹੀਂ ਹੈਗੇ।
ਚੱਲ ਕੋਈ ਨਹੀਂ, ਆਉਂਦਿਆਂ ਵੇਖਦੇ ਕੀ ਕਰਨਾ ਫਿਰ।
ਮੈਂ ਤਾਂ ਸੋਚਿਆ ਸੀ ਚੱਲ ਤੁਹਾਡੇ ਤੇ ਤੁਸੀਂ ਤਾਂ ਉਹਨਾਂ ਦੇ ਕੋਈ ਮੁੰਡਾ ਹੋ, ਤੁਹਾਡੀ ਤੇ ਗੱਲ ਸੁਣਨਗੇ। ਚੱਲ ਮੈਂ ਤੇ ਨੂੰਹ ਆ, ਮੇਰਾ ਦਰਜਾ ਵੱਖਰਾ ਹੈ, ਤੁਹਾਡਾ ਵੱਖਰਾ ਹੈ, ਪਰ ਮੰਮੀ ਦੇ ਨਾ ਨਹੀਂ ਸੁਣਨ ਵਾਲੇ।
ਗੱਲ ਤੇਰੀ ਵੀ ਠੀਕ ਆ, ਪਰ ਜੇ ਮੈਂ ਗਲਤੀ ਕੀਤੀ ਹੁੰਦੀ ਨਾ, ਫਿਰ ਗੱਲ ਹੋਰ ਹੋਣੀ। ਇਹ ਤੇ ਗਲਤੀ ਤੂੰ ਕੀਤੀ ਆ ਨਾ, ਤਾਂ ਕਰਕੇ ਸਾਰਾ ਕੁਝ ਹੋਣ ਡਿਆ।
ਹੂੰ। ਪਰ ਨਾ ਮੇਰੇ ਕੰਨਾਂ ਨੂੰ ਹੱਥ ਲੱਗ ਗਏ ਆ। ਗਾਂਹ ਤੋਂ ਮੈਂ ਏਦਾਂ ਦੀ ਕੋਈ ਗਲਤੀ ਨਹੀਂ ਕਰਨੀ।
ਕਰਨਾ ਵੀ ਇਹੋ ਜਿਹਾ ਕੰਮ।
ਗਾਂਹ ਤੋਂ ਨਹੀਂ ਕਰਨੀ। ਕਈ ਵਾਰ ਨਾ ਆਪਣੇ ਫਾਇਦੇ ਵਾਸਤੇ ਬੰਦਾ ਬਹੁਤ ਕੁਝ ਕਰਨਾ ਚਾਹੁੰਦਾ ਹੈ, ਪਰ ਨਾ ਉਸ ਬਾਅਦ ਚੋਂ ਗਲਤ ਹੋ ਜੇ, ਉਹ ਬੰਦੇ ਦੀ ਮਾੜੀ ਕਿਸਮਤ, ਜਿਵੇਂ ਮੇਰੀ।
ਕਿਸਮਤ ਮਾੜੀ ਹੈਗੀ ਆ। ਇਹ ਕਿਸਮਤ ਮਾੜੀ ਨਹੀਂ, ਇਹ ਕੀ ਕਹਿੰਦੇ ਹੁੰਦੇ ਇਹਨੂੰ, ਤੁਸੀਂ ਆਪਣੇ ਵੱਲੋਂ ਚਲਾਕੀ ਵਰਤੀ, ਆਪਣੀ ਕਰਕੇ ਸਹੇਲੀ ਨਾਲ ਗੱਲ। ਬਾਅਦ ਚ ਤੁਸੀਂ ਮੈਨੂੰ ਦੱਸਿਆ, ਪਹਿਲਾਂ ਤੁਸੀਂ ਵੀ ਨੀ ਮੇਰੇ ਨਾਲ ਗੱਲ ਕੀਤੀ।
ਓ ਯਾਰ, ਹੁਣ ਤੁਸੀਂ ਇਹ ਗੱਲ ਨੂੰ ਬਸ ਕਰੋ, ਤੁਸੀਂ ਮੈਨੂੰ ਕਿਉਂ ਝਿੜਕੀ ਜਾਂਦੇ ਹੋ? ਹੁਣ ਕੱਲ ਨੂੰ ਨਾ ਮੰਮੀ ਸਾਹਮਣੇ ਕੋਈ ਗੱਲ ਨਾ ਕਰਿਓ। ਮੈਂ ਨਾ ਤਾਂ ਹੀ ਉਹਲੇ ਹੋ ਕੇ ਆਈ ਆ ਕਿ ਮੰਮੀ ਹੁਣੀ ਅੰਦਰ ਹੀ, ਤੇ ਮੈਂ ਕਿਹਾ ਚੱਲ ਏਦਾਂ ਕਰਦੀ ਆ, ਉਧਰ ਹਵੇਲੀ ਗਏ ਆ ਤੇ ਪਿੱਛੇ ਜਾ ਕੇ ਗੱਲ ਕਰਦੀ ਆ ਇਹਨਾਂ ਨਾਲ। ਤੇ ਮੈਨੂੰ ਸੋਚਿਆ ਤੁਸੀਂ ਕੰਮ ਕਰਨੇ, ਤੁਸੀਂ ਤੇ ਅਮਰੂਦ ਖਾਣੇ।
ਤੇ ਲੈ ਦੱਸ, ਖਾਣ ਵਾਲੀ ਚੀਜ਼ਾਂ ਖਾਣੀਆਂ ਹੀ ਆ।
ਚਲੋ ਕੋਈ ਨੀ, ਹਜੇ ਇੰਨਾ ਚੰਗਾ।
ਹਾਂ, ਤੂੰ ਖਾਣਾ ਗੱਲ ਕਰ।
ਮੈਂ ਨੀ ਖਾਣਾ, ਮੈਂ ਖਾ ਲਿਆ ਬੜਾ ਕੁਛ ਮੰਮੀ ਦੇ ਗੱਲਾਂ ਤੇ। ਮੇਰੀ ਸੁਣੋ ਗੱਲ, ਨਾਲੇ ਇੱਕ ਗੱਲ ਵਧੀਆ, ਨਵ ਨੀ ਹੈਗੀ। ਜੇ ਕਿਤੇ ਉਹ ਹੁੰਦੀ ਨਾ, ਉਹਨੇ ਮੰਮੀ ਦੇ ਕੰਨ ਭਰੀ ਜਾਣੇ ਸੀ, ਫਿਰ ਮੰਮੀ ਨੇ ਪਤਾ ਨੀ ਕੀ ਕਰਨਾ ਸੀ। ਚੰਗਾ ਹੋਇਆ ਮਾਸੀ ਕੋ ਗਈ ਆ, ਉਹਨੂੰ ਕਹਿ ਹਜੇ ਹੋਰ ਲਾਇਆ 2-4 ਦਿਨ ਮਾਸੀ ਕੋ।
ਚੱਲ ਉਹਦੀ ਮਰਜ਼ੀ ਹੈ, ਜਿੱਦਣ ਉਹਨੇ ਰਹਿਣਾ ਆ ਹੀ ਜਾਣਾ ਮੁੜ ਕੇ।
ਚਲ ਠੀਕ ਆ, ਚੱਲੀ ਮੈਂ ਅੰਦਰ ਕੰਮ ਕੋਈ ਕਰ ਲਾਂ, ਫਿਰ ਮੰਮੀ ਨੇ ਦਿਵਾਲੀ ਹੋ ਜਾਣਾ।
ਠੀਕ ਹੈ, ਠੀਕ ਹੈ। ਚੱਲ ਉਹੀ ਕੰਮ ਹੋਇਆ ਹੀ। ਅਜੇ ਮੈਂ ਗੱਲ ਹੀ ਕਰਨ ਡਿਆ ਹਾਂ ਕਿ ਮੈਂ ਮੰਮੀ ਫੋਨ ਕਰਦੇ ਆ ਕੇ ਇਹਨੇ ਸੁਨਾ ਦੇ ਵੀ ਦਿੱਤਾ ਵੀ ਫੋਨ ਚਲ ਗਿਆ। ਚਲੋ ਕੋਈ ਨਹੀਂ, ਵੇਖਦੇ ਕੱਲ ਕੀ ਬਣਦਾ।